ਭਾਈ ਅੰਮ੍ਰਿਤਪਾਲ ਸਿੰਘ ਦੀ ਸੰਸਦੀ ਮੈਂਬਰਸ਼ਿਪ ਨੂੰ ਖਤਰਾ ਦੱਸਿਆ ਜਾ ਰਿਹਾ, ਜਿਸ ਵਾਸਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਅਦਾਲਤ ਦਾ ਰੁਖ ਕਰਦੇ ਨਜ਼ਰ ਆ ਰਿਹਾ। Punjab ਹਰਿਆਣਾ HighCourt ਦੇ ਵਿੱਚ ਇਹ ਪਟੀਸ਼ਨ ਪਾਈ ਗਈ ਹੈ ਕਿ ਉਹਨਾਂ ਦੀ ਮੈਂਬਰਸ਼ਿਪ ਨੂੰ ਖਤਰਾ ਹੈ, ਜਿਸ ਵਾਸਤੇ ਉਹਨਾਂ ਨੂੰ ਸਮਾਂ ਦਿੱਤਾ ਜਾਣਾ ਚਾਹੀਦਾ ਹੈ, ਉਹਨਾਂ ਨੂੰ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਹੈ ਕਿ ਉਹ ਸੰਸਦੀ ਇਜਲਾਸ ਦਾ ਹਿੱਸਾ ਬਣ ਸਕਣ। ਇਹ ਅਪੀਲ ਉਸ ਪਟੀਸ਼ਨ ਦੇ ਵਿੱਚ ਕੀਤੀ ਗਈ ਹੈ। ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਜਾਣਕਾਰੀ ਮੁਤਾਬਕ ਇੱਕ ਪਟੀਸ਼ਨ ਪਾਈ ਗਈ ਹੈ। ਦੱਸ ਦਈਏ ਕਿ 60 ਦਿਨ ਦਾ ਸਮਾਂ ਹੁੰਦਾ ਆ, ਜੇ 60 ਦਿਨਾਂ ਦੀ ਗੈਰ ਹਾਜ਼ਰੀ ਰਿਕਾਰਡ ਹੋ ਜਾਵੇ ਤੇ ਉਸ ਮੈਂਬਰ ਦੀ ਮੈਂਬਰਸ਼ਿਪ ਰੱਦ ਹੋ ਜਾਂਦੀ ਹੈ, ਜਿਹੜਾ ਮੈਂਬਰ ਗੈਰ ਹਾਜ਼ਰ ਰਿਹਾ ਹੋਵੇ। ਔਰ ਭਾਈ ਅੰਮ੍ਰਿਤਪਾਲ ਸਿੰਘ ਲਗਾਤਾਰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਨੇ, ਜਿਸ ਦੇ ਚੱਲਦੇ ਜ਼ਾਹਿਰ ਤੌਰ ਤੇ ਉਹ ਸੰਸਦੀ ਇਜਲਾਸ ਦਾ ਹਿੱਸਾ ਨਹੀਂ ਬਣ ਸਕੇ। ਨਾ ਹੀ ਇਸ ਤੋਂ ਪਹਿਲਾਂ ਜਿਹੜਾ ਸਰਦ ਰੁੱਤ ਇਜਲਾਸ ਹੋਇਆ ਸੀ ਤੇ ਨਾ ਹੀ ਹੁਣ ਜਿਹੜਾ ਬਜਟ ਸੈਸ਼ਨ ਚੱਲਿਆ, ਉਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਹਿੱਸਾ ਨਹੀਂ ਲੈ ਸਕੇ। ਹੁਣ ਇਹੀ ਚੀਜ਼ ਜਿਹੜੀ ਹੈ ਹਾਲਾਤ ਤਣਾਅਪੂਰਵਕ ਬਣਾ ਰਹੀ ਹੈ ਖਡੂਰ ਸਾਹਿਬ ਵਾਸਤੇ, ਕਿਉਂਕਿ ਲੋਕਾਂ ਨੇ ਵੱਡੇ ਮਾਰਜਨ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾਈਆਂ, ਜਿਤਾਇਆ ਔਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਐਮਪੀ ਬਣਾਇਆ। ਪਰ ਹੁਣ ਉਹੀ ਜੱਦੋ-ਜਹਿਦ ਜਿਹੜੀ ਦਿਖਾਈ ਗਈ ਉਹ ਖਤਰੇ 'ਚ ਨਜ਼ਰ ਆ ਰਹੀ ਹੈ। ਜਿਹੜਾ ਇੱਕ ਵੱਡਾ ਮਾਰਜਨ, ਇੱਕ ਵੱਡਾ ਫਤਵਾ ਦਿੱਤਾ ਲੋਕਾਂ ਨੇ, ਉਹ ਖਤਰੇ 'ਚ ਨਜ਼ਰ ਆ ਰਿਹਾ। ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਈ ਹੋਈ ਜਿਹੜੀ ਸੀਟ ਹੈ ਉਹ ਹੱਥੋਂ ਖੁੱਸ ਸਕਦੀ ਹੈ, ਜਿਸ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਹੁਣ ਇਹ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਇਜਾਜ਼ਤ ਦਿੱਤੀ ਜਾਵੇ। ਇਸ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਜਾਂ ਉਹਨਾਂ ਦੇ ਬਿਨਾਹ ਦੇ ਉੱਤੇ ਚਿੱਠੀਆਂ ਵੀ ਜਿਹੜੀਆਂ ਭੇਜੀਆਂ ਗਈਆਂ, ਇੱਥੋਂ ਤੱਕ ਵੀ ਜਾਣਕਾਰੀ ਸਾਹਮਣੇ ਆਈ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਮ ਉੱਤੇ ਵੀ ਇੱਕ ਚਿੱਠੀ ਆਈ ਸੀ, ਜਿਸ ਦੇ ਵਿੱਚ ਇਹ ਕਿਹਾ ਗਿਆ ਸੀ, ਉਹਨਾਂ ਦੀ ਐਬਸੈਂਸ ਬਾਰੇ ਦੱਸਿਆ ਗਿਆ ਸੀ, ਉਹਨਾਂ ਨੂੰ ਰੂਲਸ ਐਂਡ ਰੈਗੂਲੇਸ਼ਨਸ ਬਾਰੇ ਜਾਣੂ ਕਰਵਾਇਆ ਗਿਆ ਸੀ, 60 ਦਿਨਾਂ ਦੇ ਵੇਰਵੇ ਬਾਰੇ ਜਾਣੂ ਕਰਵਾਇਆ ਗਿਆ ਸੀ ਔਰ ਜਾਣਕਾਰੀ ਮੁਤਾਬਕ ਉਹ ਚਿੱਠੀ ਸਪੀਕਰ ਵੱਲੋਂ ਭੇਜੀ ਗਈ ਸੀ। ਪਰ ਉਦੋਂ ਵੀ ਚਿੱਠੀਆਂ ਦੇ ਤੌਰ ਦੇ ਉੱਤੇ ਵਾਰਤਾ ਹੋਈ ਸੀ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਇਜਾਜ਼ਤ ਮੰਗੀ ਸੀ ਦਾਖਲ ਹੋਣ ਦੀ, ਸੰਸਦ ਵਿੱਚ ਸ਼ਾਮਿਲ ਹੋਣ ਦੀ, ਤੇ ਉਸ ਵੇਲੇ ਵੀ ਜਵਾਬ ਦੇ ਇਵਜ਼ ਦੇ ਵਿੱਚ ਜੋ ਜਾਣਕਾਰੀ ਉਸ ਵੇਲੇ ਸਾਹਮਣੇ ਆਈ, ਜਵਾਬ ਦੇ ਇਵਜ਼ 'ਚ ਇਹ ਕਿਹਾ ਗਿਆ ਸੀ ਕਿ ਤੁਸੀਂ ਇੱਕ ਸਹੀ ਜਿਹੜਾ ਵੇ ਹੈਗਾ ਆ ਉਹਦੇ ਥਰੂ ਇਹ ਪਰਮਿਸ਼ਨ ਗ੍ਰਾਂਟ ਕਰੋ, ਯਾਨੀ ਕਿ ਅਦਾਲਤ ਵੱਲੋਂ ਪਰਮਿਸ਼ਨ ਗ੍ਰਾਂਟ ਕਰੋ ਤੇ ਅਦਾਲਤ ਜੇ ਤੁਹਾਨੂੰ ਇਜਾਜ਼ਤ ਦਿੰਦਾ ਤਾਂ ਫਿਰ ਤੁਸੀਂ ਇੱਥੇ ਸ਼ਾਮਿਲ ਹੋਵੋ। ਔਰ ਹੁਣ ਉਸੇ ਲੀਹੀ ਦੇ ਉੱਤੇ ਸ਼ਾਇਦ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ Punjab ਹਰਿਆਣਾ HighCourt ਦੇ ਵਿੱਚ ਪਟੀਸ਼ਨ ਪਾਈ ਗਈ ਹੈ ਔਰ ਇਹ ਅਪੀਲ ਕੀਤੀ ਗਈ ਹੈ ਕਿ ਉਹਨਾਂ ਨੂੰ ਸਮਾਂ ਦਿੱਤਾ ਜਾਵੇ, ਉਹਨਾਂ ਨੂੰ ਇਜਾਜ਼ਤ ਦਿੱਤੀ ਜਾਵੇ ਕਿ ਉਹ ਇਸ ਇਜਲਾਸ ਦੇ ਵਿੱਚ ਸ਼ਾਮਿਲ ਹੋ ਸਕਣ। ਭਾਈ ਅੰਮ੍ਰਿਤਪਾਲ ਸਿੰਘ ਕਿਉਂਕਿ 46 ਦਿਨਾਂ ਦੀ ਜਿਹੜੀ ਹੈ ਐਬਸੈਂਸ ਮਾਰਕ ਹੋ ਚੁੱਕੀ ਹੈ ਤੇ ਇਸ ਤੋਂ ਇਲਾਵਾ ਹੋਰ ਜਿਹੜੇ ਦਿਨ ਬਚੇ ਨੇ ਜੇ ਉਹ ਵੀ ਪੂਰੇ ਹੋ ਗਏ ਫਿਰ ਮੁੜ ਕੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਮੈਂਬਰਸ਼ਿਪ ਆ ਉਹ ਖੁੱਸ ਸਕਦੀ ਹੈ। ਇੱਕ ਪ੍ਰੋਸੀਜਰ ਹੈਗਾ, ਇੱਕ ਪ੍ਰੋਟੋਕਾਲ ਹੈਗਾ, ਇੱਕ ਹਰ ਇੱਕ ਮੈਂਬਰ ਵਾਸਤੇ, ਸੰਸਦੀ ਮੈਂਬਰ ਵਾਸਤੇ ਪ੍ਰੈਜ਼ੈਂਸ ਜਿਹੜੀ ਆ ਉਹ ਜ਼ਰੂਰੀ ਹੈ ਔਰ ਇੰਨੀ ਜ਼ਰੂਰੀ ਹੈ ਕਿ ਜੇ 60 ਦਿਨ ਲਗਾਤਾਰ ਐਬਸੈਂਸ ਮਾਰਕ ਹੁੰਦੀ ਹੈ ਤੇ ਮੈਂਬਰਸ਼ਿਪ ਜਾ ਸਕਦੀ ਹੈ। ਭਾਈ ਅੰਮ੍ਰਿਤਪਾਲ ਸਿੰਘ ਦੀ ਮੈਂਬਰੀ ਨੂੰ ਹੀ ਹੁਣ ਖਤਰਾ ਬਣਿਆ ਹੋਇਆ, ਕਿਉਂਕਿ ਪਰਿਵਾਰ ਲਗਾਤਾਰ ਜਦੋਜਹਿਦ ਕਰ ਰਿਹਾ ਹੈ। ਦੂਜੇ ਪਾਸੇ ਪੰਥਕ ਸਫਾਂ ਦੇ ਵਿੱਚ ਵੀ ਇਹ ਚਰਚਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ ਕਿ ਨਹੀਂ ਆਉਣਗੇ, ਸਮਰਥਕਾਂ ਦੇ ਵਿੱਚ ਚਰਚਾ ਹੈ। ਪਰ ਉਹਦੇ ਦਰਮਿਆਨ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਆ, 46 ਦਿਨ ਕਹਿੰਦੇ ਪੂਰੇ ਹੋ ਚੁੱਕੇ ਆ, 60 ਦਿਨ ਪੂਰੇ ਹੋ ਗਏ ਤੇ ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਮੈਂਬਰ ਨਹੀਂ ਰਹਿਣਗੇ। ਇਸ ਚੀਜ਼ ਦਾ ਡਰ ਸਤਾ ਰਿਹਾ, ਜਿਸ ਕਾਰਨ ਭਾਈ ਅੰਮ੍ਰਿਤਪਾਲ ਸਿੰਘ ਨੇ ਆਖਰਕਾਰ ਹੁਣ Punjab ਹਰਿਆਣਾ HighCourt ਦੇ ਵਿੱਚ ਪਟੀਸ਼ਨ ਪਾ ਕੇ ਤੇ ਇਹ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਇਜਾਜ਼ਤ ਦਿੱਤੀ ਜਾਵੇ। ਹੁਣ ਵੇਖਣ ਵਾਲੀ ਗੱਲ ਹੈ ਕਿ ਸੁਣਵਾਈ ਇਹਦੀ ਕਿਸ ਤਰ੍ਹਾਂ ਹੁੰਦੀ ਹੈ ਔਰ ਆਖਰ ਨੂੰ ਕੀ ਸਿੱਟਾ ਕੱਢਿਆ ਜਾਂਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi।